ਦੇ ਨਾਲ ਇਸ ਟਾਈਮ ਖੜੇ ਹਾਂ ਕਲਾਨੌਰ ਦੀ ਦਾਣਾ ਮੰਡੀ ਵਿੱਚ, ਜਿੱਥੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਚਾਰੇ ਦਾ ਟਰੱਕ ਆਇਆ ਹੈ। ਗੱਲਬਾਤ ਕਰਦੇ ਹਾਂ, ਉਹਨਾਂ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮਾਨਯੋਗ ਮੁਖੀ ਡਾਕਟਰ ਐਸਪੀ ਸਿੰਘ ਓਬਰਾਏ, ਜਿਨ੍ਹਾਂ ਨੇ ਇਸ ਸੰਕਟ ਦੀ ਘੜੀ ਵਿੱਚ ਹੜ੍ਹ ਪੀੜਤ ਪਰਿਵਾਰਾਂ ਦੀ ਪੂਰੀ ਤਰ੍ਹਾਂ ਬਾਂਹ ਫੜੀ ਆ, ਉਹਨਾਂ ਨੂੰ ਹਰ ਪ੍ਰਕਾਰ ਦੀ ਜਿਹੜੀ ਆ ਸਹਾਇਤਾ ਮੁਹੱਈਆ ਕਰਵਾਈ ਜਾ ਰਹੀ ਹੈ, ਚਾਹੇ ਉਹ ਪਸ਼ੂਆਂ ਦਾ ਚਾਰਾ ਹੈ ਜਾਂ ਸੁੱਕਾ ਰਾਸ਼ਨ ਹੈ ਜਾਂ ਮੱਛਰਦਾਨੀਆਂ ਨੇ ਜਾਂ ਤਰਪਾਲਾਂ ਨੇ ਜਾਂ ਦਵਾਈਆਂ ਨੇ, ਤੇ ਉਹ ਹਰ ਤਰ੍ਹਾਂ ਦਾ ਜਿਹੜਾ ਸਮਾਨ ਹੈ ਉਹ ਹੜ੍ਹ ਪੀੜਤ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ ਹੈ। ਔਰ ਓਬਰਾਏ ਸਾਹਿਬ ਨੇ ਇਸ ਸਾਰੇ ਕਾਰਜ ਦੇ ਵਾਸਤੇ 1.5 ਕਰੋੜ ਰੁਪਏ ਦੀ ਰਾਸ਼ੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵਿੱਚ ਰਾਖਵੀਂ ਰੱਖੀ ਆ, ਤਾਂ ਜੋ ਹੜ੍ਹ ਪੀੜਤਾਂ ਨੂੰ ਹਰ ਪ੍ਰਕਾਰ ਦੀ ਜਿਹੜੀ ਆ ਸਹੂਲਤ ਦਿੱਤੀ ਜਾਵੇ।
ਕਲਾਨੌਰ ਦੇ ਵਿੱਚ ਪਹਿਲੀ ਗੱਡੀ ਲੈ ਕੇ ਆਏ?
ਕਲਾਨੌਰ ਦੇ ਵਿੱਚ ਇਹ ਚਾਰੇ ਦੀ ਪਹਿਲੀ ਗੱਡੀ ਆ। ਹਾਲਾਂਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਸ ਤੋਂ ਪਹਿਲਾਂ ਤਿੰਨ ਗੱਡੀਆਂ ਅਸੀਂ ਚਾਰੇ ਦੀਆਂ ਦੀਨਾਨਗਰ, ਗਾਲੜੀ, ਬਹਿਰਾਮਪੁਰ, ਗੁਰਦਾਸਪੁਰ ਔਰ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਜਿਹੜਾ ਉਹ ਦੇ ਚੁੱਕੇ ਹਾਂ। ਤੇ ਇਸ ਤੋਂ ਇਲਾਵਾ ਹੋਰ ਜਿਹੜੀ ਆ ਉਹ ਇੱਕ ਕੱਲ੍ਹ ਸਾਡੀ ਗੱਡੀ ਜਿਹੜੀ ਆ ਉਹ ਦੀਨਾਨਗਰ ਵਾਸਤੇ ਫੇਰ ਚਾਰੇ ਦੀ ਜਿਹੜੀ ਆ ਉਹ ਆ ਰਹੀ ਆ, ਤੇ ਇੱਕ ਗੱਡੀ ਹੋਰ ਜਿਹੜੀ ਆ ਉਹ ਪਰਸੋਂ ਤੱਕ ਜਿਹੜੀ ਆ ਉਹ ਵੀ ਡੇਰਾ ਬਾਬਾ ਨਾਨਕ ਚਾਰੇ ਦੀ ਪਹੁੰਚ ਜੂਗੀ, ਕਿਉਂਕਿ ਓਬਰਾਏ ਸਾਹਿਬ ਵੱਲੋਂ 1200 ਕੁਇੰਟਲ ਤੋਂ ਵੀ ਵੱਧ ਜਿਹੜਾ ਚਾਰਾ ਉਹ ਖਰੀਦਿਆ ਜਾ ਚੁੱਕਾ ਹੈ, ਤਾਂ ਜੋ ਪਸ਼ੂਆਂ ਨੂੰ ਕਿਸੇ ਕਿਸਮ ਦੀ ਵੀ ਕੋਈ ਜਿਹੜੀ ਆ ਚਾਰੇ ਦੀ ਤੰਗੀ ਨਾ ਆਵੇ। ਇਸ ਤੋਂ ਇਲਾਵਾ ਹੋਰ ਵੀ ਜਿਹੜਾ ਹੜ੍ਹਾਂ ਤੋਂ ਬਾਅਦ, ਪਾਣੀ ਉਤਰਨ ਤੋਂ ਬਾਅਦ ਜਿਹੜਾ ਦੂਜਾ ਪੜਾਅ ਸ਼ੁਰੂ ਹੋਣਾ, ਉਹਦੇ ਵਾਸਤੇ ਵੀ ਓਬਰਾਏ ਸਾਹਿਬ ਤੇ ਸਰਬੱਤ ਦਾ ਭਲਾ ਟਰੱਸਟ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ, ਤਾਂ ਜੋ ਹੜ੍ਹ ਪੀੜਤ ਪਰਿਵਾਰਾਂ ਦਾ ਮੁੜ ਵਸੇਬਾ ਵੀ ਕੀਤਾ ਜਾ ਸਕੇ। ਜਿਨ੍ਹਾਂ ਦੇ ਘਰ ਢਹਿ ਗਏ ਨੇ, ਉਹਨਾਂ ਨੂੰ ਟਰੱਸਟ ਘਰ ਵੀ ਬਣਾ ਕੇ ਦੇਵੇਗਾ ਤੇ ਉਹਨਾਂ ਨੂੰ ਹਰ ਪ੍ਰਕਾਰ ਦੇ ਨਾਲ ਸਹਾਇਤਾ ਵੀ ਕੀਤੀ ਜਾਵੇਗੀ। ਮੈਂ ਓਬਰਾਏ ਸਾਹਿਬ ਦਾ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਜ਼ਿਲ੍ਹੇ ਨੂੰ ਬਹੁਤ ਵੱਡੀ ਸੇਵਾ ਭੇਜ ਕੇ ਤੇ ਲੋੜਵੰਦ ਪਰਿਵਾਰਾਂ ਦੀ ਸਾਰ ਲਈ ਆ। ਵਾਹਿਗੁਰੂ ਜੀ ਕਾ ਖਾਲਸਾ।
ਇਸ ਜ਼ਿਲ੍ਹੇ ਤੋਂ ਇਲਾਵਾ ਜਾਂ ਮਤਲਬ ਇਹ ਹਲਕੇ ਤੋਂ ਇਲਾਵਾ ਕਿੱਥੇ ਕਿੱਥੇ ਚੱਲਦੇ ਨੇ ਮਤਲਬ ਇਹ ਕੰਮ?
ਮੈਂ ਜ਼ਿਲ੍ਹੇ ਦਾ ਪ੍ਰਧਾਨ ਹੋਣ ਕਰਕੇ ਸਾਰੇ ਜ਼ਿਲ੍ਹੇ ਦੀ ਜਿਹੜੀ ਆ ਉਹ ਦੇਖ ਰੇਖ ਕਰ ਰਿਹਾ ਔਰ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਜ਼ਿਲ੍ਹੇ ਭਰ ਦੇ ਵਿੱਚ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਅਸੀਂ ਦਿਨ ਰਾਤ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਲੱਗੇ ਹੋਏ ਹਾਂ। ਤੇ ਓਬਰਾਏ ਸਾਹਿਬ ਵੀ ਪਰਸੋਂ ਖੁਦ ਕਲਾਨੌਰ ਤੇ ਡੇਰਾ ਬਾਬਾ ਨਾਨਕ ਆਏ ਸੀਗੇ। ਉਹਨਾਂ ਨੇ ਹੜ੍ਹ ਪੀੜਤਾਂ ਦੀ ਸਾਰ ਜਿਹੜੀ ਆ ਉਹ ਆਪ ਲਈ ਆ, ਉਹਨਾਂ ਨਾਲ ਗੱਲਬਾਤ ਕੀਤੀ ਆ। ਜ਼ਿਲ੍ਹਾ ਪ੍ਰਸ਼ਾਸਨ ਵੀ ਉੱਥੇ ਮੌਜੂਦ ਸੀਗਾ ਤੇ ਬਟਾਲੇ ਦੇ ਵਿਧਾਇਕ ਸ਼ੈਰੀ ਕਲਸੀ, ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਤੇ ਹੋਰ ਵੀ ਜਿਹੜੇ ਕਾਫੀ ਸੀਨੀਅਰ ਮੈਂਬਰ ਸੀਗੇ, ਉਹ ਵੀ ਨਾਲ ਸੀ। ਉਸ ਦਿਨ ਵੀ ਮਤਲਬ ਚਾਰਾ ਵੰਡਿਆ ਗਿਆ ਔਰ ਰਾਸ਼ਨ ਦੀਆਂ ਕਿੱਟਾਂ ਵੰਡੀਆਂ ਗਈਆਂ। ਤੇ ਅੱਜ ਵੀ ਮਤਲਬ ਅਸੀਂ ਇੱਕ ਤਰਪਾਲਾਂ ਦੀ ਗੱਡੀ, ਇੱਕ ਰਾਸ਼ਨ ਦੀ ਗੱਡੀ ਜਿਹੜੀ ਆ ਉਹ ਡੇਰਾ ਬਾਬਾ ਨਾਨਕ ਪ੍ਰਸ਼ਾਸਨ ਨੂੰ ਦੇ ਕੇ ਤੇ ਹੁਣ ਅਸੀਂ ਕਲਾਨੌਰ ਪਹੁੰਚੇ ਆ, ਜਿੱਥੇ ਰਾਸ਼ਨ ਜਿਹੜੀ ਚਾਰੇ ਦੀ ਗੱਡੀ ਆ ਉਹ ਕਿਸਾਨਾਂ ਨੂੰ ਜਿਹੜੀ ਆ ਉਹ ਦਿੱਤੀ ਜਾ ਰਹੀ ਆ, ਤਾਂ ਜੋ ਪਸ਼ੂਆਂ ਨੂੰ ਜਿਹੜਾ ਹੈ ਉਹ ਚਾਰਾ ਮਿਲ ਸਕੇ।
जी, चैरिटेबल ट्रस्ट है जी, सरबत दा भला, उनकी तरफ से आज हमें लगभग 20 क्विंटल साइलेज प्राप्त हुआ है और I am very thankful, खासकर जो ओबरॉय साहब हैं, उनकी तरफ से ये आया है और जो ज़िला प्रशासन है, बहुत ही थैंकफुल है कि वो इतना कोऑर्डिनेट कर रहे हैं, कोऑपरेट कर रहे हैं प्रशासन के साथ और सभी लोगों की सेवा कर रहे हैं।
ਮੈਮ, ਜਿਹੜਾ ਚਾਰਾ ਹੈ ਕਿੰਨੇ ਬੰਦਿਆਂ ਦਾ ਸਰਵਿਸ ਹੋਏਗਾ ਜੀ?
जी, हमारे पास रिक्वायरमेंट आ रही है, डिपेंडिंग अपॉन किस किस की रिक्वायरमेंट है और उनके कितने जानवर हैं, उसी के हिसाब से एनिमल हस्बेंड्री के साथ तालमेल करके ये डिस्ट्रीब्यूट किया जाएगा एज पर रिक्वायरमेंट। हाँ जी, thank you.